ਤੇ ਹੁਣ ਵੀ ਸਾਰੇ ਆ ਆਪਣੀ ਇੱਧਰ ਦੀ ਟੀਮ ਸਾਰੇ ਜਿੰਨੇ ਵੀ ਹੁਣ ਜਿਹੜੇ ਜਿਹੜੇ ਪਰਿਵਾਰ ਸੀ ਜਿਨ੍ਹਾਂ ਨੂੰ ਲੋੜ ਸੀਗੀ ਸਹਾਇਤਾ ਦੀ, ਉਹਨਾਂ ਨੂੰ ਆਪਾਂ ਨਗਦ ਸਹਾਇਤਾ ਕੀਤੀ ਜਿੰਨੇ ਜੋਗੇ ਹੈ ਆਪਾਂ ਨਾ, ਜਿੰਨੀ ਗੁਰੂ ਦੀ ਕਿਰਪਾ ਕਰਦਾ ਗੁਰੂ। ਤੇ ਜਿੰਨੇ ਵੀ ਪਰਿਵਾਰ ਹੁਣ ਆਪਾਂ ਕਰ ਸਕੇ ਪੈਂਤੀ ਚਾਲੀ ਪੰਜਾਹ ਜਿੰਨੇ ਪਰਿਵਾਰ, ਉਹ ਆਪਾਂ ਸਾਰੇ ਕਵਰ ਕਰਾਂਗੇ, ਲੋੜਵੰਦ ਪਰਿਵਾਰ ਕਰਾਂਗੇ। ਦੇਖੋ ਸਰਕਾਰਾਂ ਦੇ ਕੰਮ ਹੈ, ਸਰਕਾਰ ਇੱਕ ਉਹਨੂੰ ਕਹਿੰਦੇ ਜਿਹਦੇ ਕੋਲ ਹਰ ਚੀਜ਼ ਦੀ ਸਹੂਲਤ ਹੈ। ਸਰਕਾਰਾਂ ਦੇ ਕੰਮ ਹੈ, ਕਿੱਡਾ ਕੁ ਪੁਲ ਹੈ, ਕੁਛ ਵੀ ਨਹੀਂ ਪੁਲ, ਹਰੀਕੇ ਪੱਤਣ ਦਾ ਕਿੱਡਾ ਪੁਲ ਹੈ ਵੱਡਾ ਹਨਾ, ਇਹ ਪੁਲ ਤੇ ਕੁਛ ਵੀ ਨਹੀਂ, ਸਰਕਾਰ ਜਦੋਂ ਮਰਜ਼ੀ ਲਾ ਸਕਦੀ ਹੈ। ਇਸ ਕਰਕੇ ਆਪਾਂ ਇਹ ਵੀ ਸਰਕਾਰਾਂ ਧਿਆਨ ਦੇਣ, ਨਹੀਂ ਤਾਂ ਲੋਕ ਉਹ ਤੋਂ ਵੱਧ ਧਿਆਨ ਦੇਣ, ਕਿਉਂਕਿ ਸਰਕਾਰਾਂ ਦੇ ਬਦਲਾਅ ਲੋਕ ਕਰਦੇ ਆ।
ਜਿਸ ਤਰੀਕੇ ਨਾਲ ਤੁਹਾਨੂੰ ਦੱਸ ਰਹੇ ਹਾਂ ਵੀ ਮਕੌੜਾ ਪੱਤਨ ਉੱਤੇ ਮੌਜੂਦ ਹਾਂ, ਜਿੱਥੇ ਰਾਵੀ ਅਤੇ ਉਜ ਦਰਿਆ ਇਕੱਠੇ ਆ ਕੇ ਰਲਦੇ ਨੇ, ਤਾਂ ਬਿਲਕੁਲ ਉਸੇ ਜਗ੍ਹਾ ਉੱਤੇ ਅ, ਜਿੱਥੇ ਕਨੈਕਟੀਵਿਟੀ ਦਾ ਸਾਧਨ ਜਿਹੜਾ ਇੱਕ ਪੁਲ ਸੀਗਾ ਜਿੱਥੇ ਉਹ ਟੁੱਟ ਚੁੱਕਿਆ ਹੋਇਆ, ਪਰ ਹੁਣ ਅ, ਜਿਹੜਾ ਸਾਧਨ ਹੈ ਕੁਝ ਇਸ ਤਰੀਕੇ ਨਾਲ ਜਿਹੜਾ ਕੀ ਹੈ ਵਰਤਿਆ ਜਾਂਦਾ ਹੈ। ਤਾਂ ਬਿਲਕੁਲ ਕਿਸ਼ਤੀਆਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਅ, ਜਿਹੜੀ ਬੇੜੀ ਹੈ ਉਹ ਇੱਥੇ ਆ ਕੇ ਲੱਗਦੀ ਹੈ, ਤਾਂ ਬੇੜੀ ਤੋਂ ਹੀ ਜਿਹੜਾ ਕੀ ਹੈ ਪਾਰ ਜਿਹੜਾ ਜਾਇਆ ਜਾਂਦਾ। ਜੇਕਰ ਪਾਰ ਦੀ ਗੱਲ ਕਰੀਏ ਤਾਂ ਪਾਰ ਉਸ ਪਾਸੇ ਅ, ਜਿਹੜਾ ਪਾਕਿਸਤਾਨ ਜਿਹੜਾ ਬਾਰਡਰ ਪੈਂਦਾ, ਤਾਂ ਉਸ ਤੋਂ ਪਹਿਲਾਂ ਜਿਹੜੇ ਸੱਤ ਪਿੰਡ ਨੇ ਉਹ ਆਪਣੇ ਭਾਰਤ ਦੀ ਹੱਦ ਵਿੱਚ ਆਉਂਦੇ ਨੇ, ਪਰ ਉਹ ਭਾਰਤ ਦੀ ਹੱਦ ਵਿੱਚ ਇਸੇ ਅ, ਤਾਂ ਹੀ ਕਰਕੇ ਆ ਪਾਉਂਦੇ ਨੇ ਜੇਕਰ ਜਿਹੜਾ ਇੱਥੇ ਅ, ਪੁਲ ਹੈ ਉਹ ਹੁੰਦਾ ਹੋਵੇ। ਪਰ ਜੇਕਰ ਹੁਣ ਜਿੱਦਾਂ ਪੁਲ ਨਹੀਂ ਹੈ ਤਾਂ ਉਸ ਦੀ ਕਨੈਕਟੀਵਿਟੀ ਜਿਹੜੀ ਹੈ ਉਹ ਸਿਰਫ ਤੇ ਸਿਰਫ ਇੱਕ ਆ ਬੇੜੀ ਦੇ ਮਾਧਿਅਮ ਦੇ ਰਾਹੀਂ ਜੁੜਦੀ ਹੈ, ਜਿਸ ਦੇ ਨਾਲ ਉਹ ਪਿੰਡ ਨਾਲ ਜਿਹੜੀ ਹੈ ਕਨੈਕਟੀਵਿਟੀ ਜੁੜ ਪਾਉਂਦੀ ਹੈ ਤੇ ਲੋਕ ਜਿਹੜੇ ਨੇ ਉਹ ਟਰੈਵਲ ਜਿਹੜਾ ਉਹ ਇੱਧਰ ਤਾਂ ਉੱਧਰ ਕਰ ਪਾਉਂਦੇ ਨੇ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਨੂੰ ਜਿਹੜਾ ਕੀ ਹੈ ਮੋਟਰਸਾਈਕਲ ਆਪਣੇ ਉਹ ਵੀ ਅ, ਇਹਨਾਂ ਦੇ ਰਾਹੀਂ ਜਿਹੜੇ ਨੇ ਉੱਥੇ ਲਿਜਾਣੇ ਪੈਂਦੇ ਨੇ। ਤਾਂ ਇਸ ਤਰੀਕੇ ਨਾਲ ਰੇਤ ਦਾ ਇੱਕ ਟਿੱਲਾ ਜਿਹਾ ਜਿੱਥੋਂ ਬਣਾਇਆ ਹੋਇਆ, ਜਿਸ ਤੋਂ ਸਾਰਾ ਰਾਹ ਜਿਹੜਾ ਜਿਹਦੇ ਨਾਲ ਅ ਪਾਰ ਕੀਤਾ ਜਾਂਦਾ। ਤਾਂ ਜੇਕਰ ਗੱਲ ਕਰੀਏ ਇਸ ਕਨੈਕਟੀਵਿਟੀ ਦੀ, ਤਾਂ ਕਨੈਕਟੀਵਿਟੀ ਵੀ ਤਕਰੀਬਨ ਛੇ ਤੋਂ ਸੱਤ ਵਜੇ ਤੱਕ ਜਿਹੜੀ ਹੈ ਉਹ ਚੱਲਦੀ ਹੋਏਗੀ। ਤਾਂ ਸਵੇਰੇ ਵੀ ਕੁਛ ਇਹਦਾ ਅ, ਨਿਰਧਾਰਿਤ ਸਮਾਂ ਹੋਏਗਾ ਵੀ ਜਿਸ ਸਮੇਂ ਇਹ ਚੱਲਦੀ ਹੋਏਗੀ, ਤਾਂ ਉਸ ਤੋਂ ਬਾਅਦ ਜਿਹੜੀ ਹੈ ਅ, ਸੱਤ ਵਜੇ ਤੋਂ ਬਾਅਦ ਜਿਹੜੀ ਕਨੈਕਟੀਵਿਟੀ ਆ ਉਹ ਪਿੰਡਾਂ ਦੇ ਨਾਲ ਜਿਹੜੀ ਹੈ ਉਹ ਜ਼ੀਰੋ ਕਨੈਕਟੀਵਿਟੀ ਹੋ ਜਾਂਦੀ ਹੈ। ਸਿਰਫ ਅ, ਜਿਹੜਾ ਉਹ ਪਿੰਡ ਨੇ ਉਹ ਇੱਕ ਭਾਰਤ ਤੋਂ ਬਾਹਰਲੀ ਸਾਈਡ ਪਾਸੇ ਹੋ ਜਾਂਦੇ ਨੇ, ਕਿਉਂਕਿ ਉਹਦੇ ਵਿੱਚ ਜਿਹੜਾ ਆ ਉਹ ਮਕੌੜਾ ਪੱਤਨ ਜਿਹੜਾ ਹੈ ਰਸਤੇ ਵਿੱਚ ਪੈ ਜਾਂਦਾ। ਤਾਂ ਬਿਲਕੁਲ ਅ, ਉਸ ਜਿਹੜੀ ਕਨੈਕਟੀਵਿਟੀ ਆ ਉਹ ਜ਼ੀਰੋ ਹੋ ਜਾਂਦੀ ਹੈ। ਤਾਂ ਉਸੇ ਕਨੈਕਟੀਵਿਟੀ ਤੇ ਚੱਲਦੇ ਹੋਏ ਜਿਹੜੀ ਆ ਬੇੜੀਆਂ ਨੇ, ਇੱਕ ਆ ਵੱਡੀ ਬੇੜੀ ਇੱਕ ਤੁਹਾਨੂੰ ਦਿਖਾਣੀ ਚਾਹੂੰਗਾ, ਉੱਥੇ ਛੋਟੀ ਬੇੜੀ ਆ ਜਿਸ ਦੀ ਵਰਤੋਂ ਜਿਹੜੀ ਹੈ ਕਨੈਕਟੀਵਿਟੀ ਕਰਨ ਵਾਸਤੇ ਜੋੜੀ ਜਾਂਦੀ ਹੈ। ਜਿਹੜੇ ਲੋਕ ਸਹਾਰਾ ਜਿਹੜੇ ਨੇ ਇਸ ਬੇੜੀ ਦਾ ਲੈਂਦੇ ਨੇ ਤੇ ਦੂਜੇ ਪਾਸੇ ਆਉਣ ਜਾਣ ਵਾਸਤੇ ਕੋਸ਼ਿਸ਼ ਕਰਦੇ ਨੇ। ਤੁਹਾਨੂੰ ਮੈਂ ਜ਼ਰੂਰ ਇੱਕ ਵਾਰੀ ਅ, ਤਸਵੀਰਾਂ ਦਿਖਾਉਣੀ ਚਾਹੂੰਗਾ ਵੀ ਉੱਥੇ ਲੋਕ ਖੜੇ ਇਸ ਸਮੇਂ ਉਡੀਕ ਕਰ ਰਹੇ ਨੇ ਵੀ ਕਦੋਂ ਜਿਹੜੀ ਹੈ ਉਹਨਾਂ ਦੀ ਵਾਰੀ ਆਏਗੀ ਤੇ ਕਦੋਂ ਉਹ ਇਸ ਪਾਰ ਜਿਹੜਾ ਕਿ ਆ ਸਕਣਗੇ। ਜੇਕਰ ਪਹਿਲਾਂ ਦੀ ਗੱਲ ਕਰੀਏ, ਜਦੋਂ ਦਰਿਆ ਜਿਹੜੇ ਇੱਥੇ ਚੱਲਦਾ ਸੀਗਾ, ਜਦੋਂ ਅ, ਪੁਲ ਸੀਗਾ ਇੱਥੇ ਸਹੀ ਸਹੀ ਪੁਲ ਸੀਗਾ, ਤਾਂ ਉਹਨਾਂ ਵਾਸਤੇ ਜਿਹੜੀ ਕਨੈਕਟੀਵਿਟੀ ਆ ਬਹੁਤ ਈਜ਼ੀ ਰਹਿੰਦੀ ਸੀ। ਪਰ ਜਦੋਂ ਦਾ ਟੁੱਟਿਆ ਤਾਂ ਉਹਨਾਂ ਦਾ ਇੱਕ ਮਾਤਰ ਸਹਾਰਾ ਜਿਹੜਾ ਉਹ ਇਹ ਬੇੜੀਆਂ ਜਿਹੜੀਆਂ ਨੇ ਰਹਿ ਚੁੱਕੀਆਂ ਨੇ। ਤੇ ਬੇੜੀਆਂ ਦੀ ਜੇਕਰ ਗੱਲ ਕਰੀਏ ਤਾਂ ਬੇੜੀਆਂ ਅ, ਜਿਵੇਂ ਤੁਹਾਨੂੰ ਦੱਸਿਆ ਕਿ ਨਿਰਧਾਰਿਤ ਸਮੇਂ ਹੁੰਦਾ ਵੀ ਕਿਸ ਸਮੇਂ ਤੋਂ ਕਿਸ ਸਮੇਂ ਤੱਕ ਚੱਲਣੀ ਹੈ, ਤੇ ਗੇੜੇ ਵੀ ਇਹਦੇ ਕੁਝ ਨਿਰਧਾਰਿਤ ਹੀ ਹੁੰਦੇ ਨੇ, ਲਿਮਟਿਡ ਹੁੰਦੇ ਨੇ, ਕਿਉਂਕਿ ਅ, ਪਾਰ ਕਰਨਾ ਦਰਿਆ ਨੂੰ ਕੋਈ ਸੌਖੀ ਗੱਲ ਨਹੀਂ ਹੈਗੀ, ਕਿਉਂਕਿ ਅ, ਬੇੜੀ ਦੇ ਉੱਤੇ ਇੰਨਾ ਭਾਰ ਲੈ ਜਾ ਕੇ ਲੈ ਕੇ ਜਾਣਾ ਇੱਕ ਚੈਲੰਜ ਹੋ ਜਾਂਦਾ। ਤਾਂ ਲੋਕਾਂ ਨੂੰ ਇੱਥੋਂ ਤੁਸੀਂ ਦੇਖੋ ਵੀ ਕਿੰਨਾ ਔਖਾ ਹੁੰਦਾ ਲੰਘਣਾ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਨੇ ਉਹ ਰਾਵੀ ਦੇ ਉੱਜ ਤੇ ਜਿੱਥੇ ਪੱਤਣ ਬਣਦਾ ਹੈ, ਮਕੌੜਾ ਪੱਤਣ ਜਿਹੜਾ ਜਿੱਥੇ ਬਣਦਾ, ਤਾਂ ਉੱਥੋਂ ਦੀਆਂ ਦਿਖਾ ਰਹੇ ਹਾਂ। ਗੁਰਦਾਸਪੁਰ ਦੇ ਮਕੌੜਾ ਪੱਤਣ ਉੱਤੇ ਖੜੇ ਹਾਂ ਤੁਸੀਂ ਬੰਦ ਦੇ ਉੱਤੇ, ਜਿੱਥੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਤਰਨਾ ਦਲ ਤੋਂ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਮਕੌੜਾ ਪੱਤਣ ਤੇ ਪਹੁੰਚੇ ਹੋ, ਕਿਸ ਤਰੀਕੇ ਨਾਲ ਹਾਲਾਤ ਦੇਖਦੇ ਹੋ ਵੀ ਜਿੱਥੇ ਇਹ ਕੁਝ ਦਿਨ ਪਹਿਲਾਂ ਪਾਣੀ ਇਸ ਪੱਧਰ ਤੇ ਚੜ੍ਹਿਆ ਸੀਗਾ ਵੀ ਜਿਹੜਾ ਬੰਨ ਹੈ ਕ੍ਰੋਸ ਕਰਕੇ ਪਿੰਡਾਂ 'ਚ ਵੜ ਗਿਆ ਪਾਣੀ?
ਦੇਖੋ, ਪਹਿਲੋਂ ਵੀ ਆਪਣੀਆਂ ਟੀਮਾਂ ਸਾਰੇ ਨਿਹੰਗ ਸਿੰਘ ਆਉਂਦੇ ਰਹੇ ਆ ਰਾਸ਼ਨ ਲੈ ਕੇ ਵੀ। ਇੱਧਰ ਨੌਜਵਾਨ ਖੜੇ ਸਾਡੇ ਇੱਥੇ ਫਗਵਾੜੇ ਤੋਂ, ਪਰਸੋਂ ਟਰਾਲੀਆਂ ਲੈ ਕੇ ਮਿੱਟੀ ਦੀਆਂ, ਮਿੱਟੀ ਦੀਆਂ ਟਰਾਲੀਆਂ ਵੀਹ ਪੱਚੀ ਲੈ ਕੇ ਪਹਿਲੋਂ ਵੀ ਲੈ ਕੇ ਆਉਂਦੇ ਆ, ਕਿਉਂਕਿ ਜਿੰਨੀਆਂ ਸੇਵਾਵਾਂ ਨਿਭਾ ਸਕਦੇ ਆਪਾਂ ਨਿਭਾ ਰਹੇ ਹਾਂ।
ਹੂੰ
ਤੇ ਹੁਣ ਵੀ ਸਾਰੇ ਆ ਆਪਣੀ ਇੱਧਰ ਦੀ ਟੀਮ ਸਾਰੇ ਜਿੰਨੇ ਵੀ ਹੁਣ ਜਿਹੜੇ ਜਿਹੜੇ ਪਰਿਵਾਰ ਸੀ ਜਿਨ੍ਹਾਂ ਨੂੰ ਲੋੜ ਸੀਗੀ ਸਹਾਇਤਾ ਦੀ, ਉਹਨਾਂ ਨੂੰ ਆਪਾਂ ਨਗਦ ਸਹਾਇਤਾ ਕੀਤੀ ਜਿੰਨੇ ਜੋਗੇ ਹੈ ਆਪਾਂ ਨਾ, ਜਿੰਨੀ ਗੁਰੂ ਦੀ ਕਿਰਪਾ ਕਰਦਾ ਗੁਰੂ।
ਹੂੰ ਬਿਲਕੁਲ ਜੀ।
ਤੇ ਜਿੰਨੇ ਵੀ ਪਰਿਵਾਰ ਹੁਣ ਆਪਾਂ ਕਰ ਸਕੇ ਪੈਂਤੀ ਚਾਲੀ ਪੰਜਾਹ ਜਿੰਨੇ ਪਰਿਵਾਰ, ਉਹ ਆਪਾਂ ਸਾਰੇ ਕਵਰ ਕਰਾਂਗੇ। ਲੋੜਵੰਦ ਪਰਿਵਾਰ ਜਿਨ੍ਹਾਂ ਨੂੰ ਲੋੜ ਏ।
ਹੂੰ
ਹੁਣ ਇਹ ਆ ਭਾਈ ਸਾਹਿਬ ਹਰੀ ਖੜੇ ਜਿਹੜੇ ਪਰਿਵਾਰਾਂ 'ਚ ਲੈ ਗਏ, ਜਿਨ੍ਹਾਂ ਦੇ ਬਾਲਿਆਂ ਦੀ ਛੱਤਾਂ ਵੀ ਡਿੱਗੀਆਂ ਹੋਈਆਂ ਨੇ, ਕਈਆਂ ਬਾਲਿਆਂ ਥੱਲੇ ਡੰਡੇ ਲਾਏ ਹੋਏ, ਇਹ ਨਹੀਂ ਪਤਾ ਵੀ ਕਦੋਂ ਡਿੱਗ ਸਕਦੇ ਆ।
ਹੂੰ ਕਦੋਂ ਡਿੱਗ ਜਾਣੇ, ਬਿਲਕੁਲ।
ਇੱਕ ਪਰਿਵਾਰ 'ਚ ਗਏ, ਉਹਨਾਂ ਦਾ ਬੇਟਾ ਵੀ ਚੜ੍ਹਾਈ ਕਰ ਗਿਆ ਸ਼ਾਇਦ, ਪੰਜ ਧੀਆਂ ਏ ਉਹਨਾਂ ਦੇ ਪਰਿਵਾਰ 'ਚ ਲੈ ਗਏ ਆ।
ਹੂੰ
ਤੇ ਇਹੋ ਜਿਹੇ ਪਰਿਵਾਰਾਂ ਨੂੰ ਸੇਵਾ ਦੇਣੀ ਚਾਹੀਦੀ ਜਿਨ੍ਹਾਂ ਨੂੰ ਲੋੜਵੰਦ ਆ।
ਬਿਲਕੁਲ।
ਦੇਖੋ, ਲੋੜ ਸਾਰਿਆਂ ਨੂੰ, ਪਰ ਜਿਨ੍ਹਾਂ ਨੂੰ ਜ਼ਿਆਦਾ ਹੀ ਲੋੜ ਆ, ਜੇ ਅਸੀਂ ਉਹਨਾਂ ਦੀ ਸੇਵਾਵਾਂ ਕਰੀਏ ਤੇ ਬੜੀ ਚੰਗੀ ਗੱਲ ਹੈ ਸਾਰੇ।
ਹੂੰ ਬਿਲਕੁਲ। ਤਾਂ ਬਾਬਾ ਜੀ ਕਹਿੰਦੇ ਵੀ ਇੱਥੇ ਜਿਹੜਾ ਪੁਲ ਆ ਜਦੋਂ ਟੁੱਟ ਜਾਂਦਾ ਤਾਂ ਜਿਹੜੇ ਉਹ ਪਾਰਲੇ ਸੱਤ ਪਿੰਡ ਆ ਉਹਨਾਂ ਦਾ ਭਾਰਤ ਤੋਂ ਹੀ ਜਿਹੜਾ ਵਾ ਕਨੈਕਸ਼ਨ ਟੁੱਟ ਜਾਂਦਾ। ਹੁਣ ਉੱਥੇ ਜਾਣ ਦੀ ਵੀ ਕੋਸ਼ਿਸ਼ ਗੱਲ ਚੱਲਦੀ ਪਈ ਹੈ।
ਦੇਖੋ, ਹੁਣ ਗੱਲ ਚੱਲਦੀ ਪਈ, ਹੁਣ ਦੇਖਦੇ ਹਾਂ ਸਾਧਨ ਦੇ ਹਿਸਾਬ ਦੇ ਨਾਲ ਨਾ, ਹੁਣ ਸਿੰਘ ਵੀ ਜ਼ਿਆਦੇ ਆ ਤੇ ਜੇ ਜਾਇਆ ਗਿਆ ਤੇ ਜ਼ਰੂਰ ਜਾਵਾਂਗੇ।
ਹੂੰ ਹੂੰ
ਤੇ ਬਾਕੀ ਅਸੀਂ ਜਿੰਨਾ ਵੀ ਏਰੀਆ ਕਵਰ ਹੋਇਆ ਕਰਾਂਗੇ। ਦੇਖੋ, ਸਰਕਾਰਾਂ ਦੇ ਕੰਮ ਹੈ, ਸਰਕਾਰ ਇੱਕ ਉਹਨੂੰ ਕਹਿੰਦੇ ਜਿਹਦੇ ਕੋਲ ਹਰ ਚੀਜ਼ ਦੀ ਸਹੂਲਤ ਹੈ।
ਹੂੰ
ਸਰਕਾਰਾਂ ਦੇ ਕੰਮ ਹੈ, ਕਿੱਡਾ ਕੁ ਪੁਲ ਹੈ, ਕੁਛ ਵੀ ਨਹੀਂ ਪੁਲ, ਹਰੀਕੇ ਪੱਤਣ ਦਾ ਕਿੱਡਾ ਪੁਲ ਹੈ ਵੱਡਾ, ਹਨਾ।
ਬਿਲਕੁਲ।
ਇਹ ਪੁਲ ਤੇ ਕੁਛ ਵੀ ਨਹੀਂ, ਸਰਕਾਰ ਜਦੋਂ ਮਰਜ਼ੀ ਲਾ ਸਕਦੀ ਹੈ।
ਹੂੰ
ਇਸ ਕਰਕੇ ਆਪਾਂ ਇਹ ਵੀ ਸਰਕਾਰਾਂ ਧਿਆਨ ਦੇਣ, ਨਹੀਂ ਤਾਂ ਲੋਕ ਉਹ ਤੋਂ ਵੱਧ ਧਿਆਨ ਦੇਣ, ਕਿਉਂਕਿ ਸਰਕਾਰਾਂ ਦੇ ਬਦਲਾਅ ਲੋਕ ਕਰਦੇ ਆ।
ਬਿਲਕੁਲ। ਤਾਂ ਬਾਬਾ ਜੀ ਕਿਸ ਪੱਧਰ ਤੇ ਦੇਖ ਰਹੇ ਨੇ ਵੀ ਜਿਹੜੇ ਨੌਜਵਾਨ ਪੀੜ੍ਹੀ ਨੂੰ ਕਹਿੰਦੇ ਆ ਵੀ ਸਾਰਾ ਪੰਜਾਬ ਖਾਲੀ ਹੋ ਗਿਆ, ਐਨ ਆਰ ਆਈ ਭਾਈ ਜਿਹੜੇ ਬਾਹਰ ਚਲ ਗਏ, ਪਰ ਉਹ ਜਦੋਂ ਲੋੜ ਪਈ ਹੈ ਪੰਜਾਬ ਨੂੰ ਤਾਂ ਉਹਨਾਂ ਨੇ ਸੇਵਾਵਾਂ ਜਿਹੜੀਆਂ ਨੇ ਪੰਜਾਬ 'ਚ ਭੇਜੀਆਂ ਨੇ ਕਿ ਮੁੜ ਪੰਜਾਬ ਉਸੇ ਤਰੀਕੇ ਨਾਲ ਖੜਾ ਹੋ ਸਕੇ।
ਦੇਖੋ, ਗੱਲ ਇਹ ਆ, ਇਹ ਪੰਜਾਬ ਆ, ਬੜੀ ਗੁਰੂ ਦੀ ਕਿਰਪਾ ਹੈ। ਜਿਹੜੇ ਹਿਸਾਬ ਦੇ ਨਾਲ ਪਾਣੀ ਆਇਆ ਤੁਸੀਂ ਦੇਖਿਆ, ਪੰਜ ਸੱਤ ਜ਼ਿਲ੍ਹਿਆਂ ਜਿੰਨੀ ਮਾਰ ਕੀਤੀ ਏ, ਚਲੋ ਮੇਰੇ ਖਿਆਲ 'ਚ ਜੇ ਪੰਜਾਬ ਨਾ ਹੁੰਦਾ ਤੇ ਪੰਦਰਾਂ ਵੀਹ ਹਜ਼ਾਰ ਬੰਦਾ ਮਰਦਾ ਇੱਥੇ, ਕਿਉਂਕਿ ਪੰਜਾਬ ਸੀ।
ਹੂੰ ਹੂੰ ਬਿਲਕੁਲ।
ਪੰਜਾਬ ਨੇ ਇੱਕਦਮ ਹੀ, ਮੈਂ ਕਿਹਾ ਰਾਤ ਪਾਣੀ ਸਵੇਰ ਤੱਕ ਤਾਂ ਸਾਰਾ ਏਰੀਆ ਇੱਥੇ ਪਹੁੰਚ ਗਿਆ ਸੀਗਾ।
ਹੂੰ
ਕੋਈ ਕਿਸ਼ਤੀਆਂ ਲੈ ਕੇ ਆ ਰਿਹਾ, ਕੋਈ ਰਾਸ਼ਨ ਲੈ ਕੇ ਆ ਰਿਹਾ, ਕੋਈ ਚਾਰ ਲੈ ਕੇ ਆ ਰਿਹਾ, ਡੰਗਰਾਂ ਦਾ ਚਾਰਾ ਲੈ ਕੇ ਆ ਰਿਹਾ, ਪਤਾ ਹੀ ਨਹੀਂ ਕਿੰਨਾ ਕੁਛ ਆ ਗਿਆ, ਕਿਉਂਕਿ ਪੰਜਾਬ ਏ। ਬਾਹਰ ਵੀ ਆਪਾਂ ਜਾ ਕੇ ਲੰਗਰ ਲਾਉਣੇ, ਪੰਜਾਬ ਤੇ ਆਪਣੇ ਦੇ ਵਿਪਤਾ ਹੀ ਨਾ ਕੋਈ ਹਰ ਸਾਧਨ ਹੈ ਪੰਜਾਬ ਵਾਲਿਆਂ ਕੋਲ, ਲੰਗਰਾਂ ਦਾ ਸਾਧਨ, ਗੱਡੀਆਂ ਦਾ ਕੀ, ਚਾਰ ਦਾ ਕੀ, ਹਰ ਸਾਧਨ ਸੀ। ਪੰਜਾਬ ਨੇ ਦੂਜੇ ਦਿਨ ਆ ਕੇ ਸਾਰਾ ਏਰੀਆ ਆਪਣਾ ਕਵਰ ਕਰਕੇ ਬਚਾ ਲਿਆ।
ਹੂੰ ਜਿਸ।